ਹਾਂਜੀ ਹਾਂਜੀ।
ਉਹ ਦੇਖੋ, ਇਹ ਕਲਰ ਮੈਟ ਲੱਗਾ। ਇਹ ਕਲਰ ਮੈਟ ਤੁਹਾਨੂੰ ਰੱਬ ਤੁਹਾਡਾ ਭਲਾ ਕਰੇ ਇੱਕ ਸੌ ਬੱਤੀ ਰੁਪਏ ਦਾ ਦੇ ਦਾਂਗਾ ਡੱਬਾ।
ਕਲਰ ਮੈਟ ਦਾ।
ਹਾਂ, ਇਹ ਨਾਲ ਹੇਅਰ ਰਿਮੂਵਰ ਐਚ ਆਰ ਲੱਗੀ ਹੈ। ਇਹ ਤੁਸੀਂ ਡੇਢ ਸੌ ਰੁਪਏ ਦੀ ਲੈਣੀ ਬਾਜ਼ਾਰੋਂ, ਤੁਹਾਨੂੰ ਕਿੰਨੇ ਦੇਣੀ?
ਹਾਂਜੀ ਹਾਂਜੀ।
ਤੀਹ ਰੁਪਏ ਦੀ।
ਉਹ ਬੱਲੇ ਬਾਈ।
ਆ ਨਾਲ ਨਿਖਾਰ ਕਰੀਮ ਲੱਗੀ ਠੰਡੀ, ਤੁਹਾਨੂੰ ਕਿੰਨੇ ਦੀ ਲਾਣੀ ਮੈਂ?
ਹਾਂਜੀ ਵੀਰੇ।
ਅਠਾਰਾਂ ਰੁਪਏ ਦੀ।
ਬੱਲੇ ਭਰਾ।
ਇੱਧਰ ਆ ਜਾਓ, ਇਹ ਹਲਦੀ ਚੰਦਨ ਕਰੀਮ ਲੱਗੀ ਹੈ,
ਹਾਂਜੀ
ਹਲਦੀ ਟਰਮਰਿਕ ਲਿਖ ਲਿਖਿਆ ਜਿਹਦੇ ਤੇ।
ਹਾਂਜੀ ਹਾਂਜੀ।
ਇਹ ਤੁਹਾਨੂੰ ਬਾਜ਼ਾਰੋਂ ਪਚਵੰਜਾ ਰੁਪਏ ਦੀ ਮਿਲਣੀ ਹੈ, ਮੈਂ ਤੁਹਾਨੂੰ ਦੇਣੀ ਪੰਦਰਾਂ ਰੁਪਏ।
ਬੱਲੇ ਭਰਾਵਾ।
ਹੁਣ ਉੱਪਰ ਪਈ, ਮੈਂ ਖੋਲ ਕੇ ਦੱਸ ਨਹੀਂ ਸਕਦਾ। ਆਹ ਨਾਲ ਕਰੀਮਾਂ, ਜਿੰਨੀਆਂ ਕਰੀਮਾਂ ਕਰੂਮਾਂ ਪੰਦਰਾਂ ਪੰਦਰਾਂ ਰੁਪਏ।
ਉਹ ਹਾਂ ਹਾਂ। ਪੰਦਰਾਂ ਪੰਦਰਾਂ ਨੂੰ ਜਿਹੜੇ ਕਰੀਮ ਕਰੂਮਾ ਹੋਏ ਨੇ, ਬਹੁਤ ਲੈਸ ਆ ਯਾਰ।
ਹੋਰ ਹਾਂ, ਬਸ ਬਸ, ਮੈਂ ਕਿਹਾ ਖੁਸ਼ ਕਰਕੇ ਭੇਜਾਂਗਾ।
ਠੀਕ ਆ ਵੀਰੇ, ਠੀਕ ਆ।
ਇਹ ਦੇਖੋ, ਢੇਰ ਲੱਗਾ ਪਿਆ ਪੂਰੀ ਦੁਕਾਨ 'ਚ, ਜੋ ਮਰਜ਼ੀ ਚੱਕੋ।
ਲੋਡ ਕੀਤਾ ਪਿਆ ਸਮਾਨ।
ਇਹ ਸਾਰੀਆਂ ਵੈਸਲੀਨਾਂ ਪਈਆਂ, ਇਹ ਵੈਸਲੀਨ ਦੋ ਰੁਪਏ ਦੇ ਦਾਂਗਾ ਤੁਹਾਨੂੰ।
ਹੂੰ। ਦੋ ਰੁਪਏ ਦਾ ਸ਼ੁਰੂ ਡੱਬੀ।
ਹਾਂ, ਜਿੰਨਾ ਮਰਜ਼ੀ ਚੱਕੋ ਮਾਲ ਫੁੱਲ, ਇਹ ਸਾਰੀਆਂ ਕੁਆਂਟੀਟੀ ਪਈ ਹੈ ਜਿੰਨੀ।
ਬਾਕੀ ਨਾਲ ਦੀ ਨਾਲ ਨਵਾਂ ਸਮਾਨ ਆਵੇ, ਤੁਹਾਨੂੰ ਦਿਖਾਈ ਜਾਵਾਂਗੇ।
ਮੈਂ ਤੁਹਾਨੂੰ ਇੱਕ ਦਿਨ ਪਿਛਲੀ ਵਾਰੀ ਗਡਾਊਨ 'ਚ ਵੀ ਲੈ ਕੇ ਗਿਆ ਸੀ, ਉੱਥੇ ਵੀ ਪੂਰਾ ਢੇਰ ਲੱਗਾ ਪਿਆ, ਧੱਕ ਪੂਰੀ ਪਾਣੀ।
ਹਾਂ, ਉਹ ਮਿਲੀਅਨ ਆਪਣੀ ਚੱਲੀ ਆ। ਉਹ ਇੱਕ ਪੁਆਇੰਟ ਦੋ ਪੁਆਇੰਟ ਤਿੰਨ ਮਿਲੀਅਨ ਚੱਲੀ ਆ ਤੇ ਲੋਕ ਬੜੇ ਲੋਕ ਆਏ ਬੜੇ।
ਹਾਂ, ਮੈਂ ਕਿਹਾ
ਮੈਨੂੰ ਮੈਂ ਕਮਲਾ ਹੋ ਗਿਆ, ਫੋਨ ਤੁਹਾਨੂੰ ਮੈਸੇਜ ਕਮੈਂਟ।
ਉਹ ਮੈਂ ਮੈਸੇਜ ਵਾਲਿਆਂ, ਫੋਨ ਵਾਲਿਆਂ ਨੂੰ ਇੱਕੋ ਗੱਲ ਦੁਬਾਰਾ ਕਹਿਣਾ, ਜੇ ਫੋਨ ਨਾ ਨਾ ਚੱਕਿਆ ਜਾਵੇ ਤਾਂ ਤੁਸੀਂ ਸ਼ਾਮ ਨੂੰ ਲਾ ਲਿਆ ਕਰੋ।
ਹਾਂ, ਇਹ ਤਾਂ ਗੱਲ ਹੈ।
ਕਈ ਵਿੱਚ ਕਮੈਂਟ ਕਰਦੇ ਆ ਵੀ ਹਾਂਜੀ ਤੁਸੀਂ ਸਾਡਾ ਫੋਨ ਨਹੀਂ ਚੱਕਦੇ। ਰੀਜ਼ਨ ਕੀ ਹੈ?
ਸ਼ਾਮ ਨੂੰ ਲਾਉਣਾ।
ਦੁਕਾਨ ਤੇ ਵੀ ਰਸ਼ ਹੁੰਦਾ ਹੈ ਤੇ ਫੋਨ ਜੇ ਮੈਂ ਚੱਕਦਾ ਵੀ ਆ ਨਾ, ਦੋ ਚਾਰ ਪੰਜ ਫੋਨ ਵੇਟਿੰਗ ਤੇ ਹੁੰਦੇ ਆ।
ਹੁਣ ਬੰਦਾ ਅੱਡ ਰੱਖਣਾ ਬਾਈ ਨੇ, ਫੋਨ ਹੋਰ ਲਿਆਂਦਾ।
ਹਾਂ, ਹਜੇ ਬੰਦਾ ਰੱਖਿਆ ਨਹੀਂ ਕੋਈ ਤੇ
ਬਸ ਥੋੜੇ ਦਿਨਾਂ ਦੇ ਵਿੱਚ ਵਿੱਚ ਰੱਖ ਕੇ ਫਿਰ ਉਹੀ ਫੋਨ ਅਟੈਂਡ ਕਰਿਆ ਕਰੂ ਇਕੱਲੇ ਉਹ।
ਹਾਂ, ਉਹਨੇ ਸਿਰਫ ਜਸਟ ਫੋਨ ਅਟੈਂਡ ਕਰਨੇ ਆ।
ਤੇ ਮੇਰੇ ਚੈਨਲ ਨੂੰ ਕਰ ਲਓ follow YouTube YouTube ਤੇ ਵੀ ਆਪਣਾ ਇਹੀ ਚੈਨਲ ਆ, ਫੇਸਬੁੱਕ ਤੇ ਵੀ ਇਹ ਦੋਨੇ।
Thank you, thank you. ਨਾਲੇ ਇੱਕ ਇੱਕ ਗੱਲ ਹੋਰ।